ਅਸਲਾਮ ਵਾਲੇਕੁਮ ਜੀ, ਸਵਾਗਤ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Hanuman ji ਦਾ ਇੱਕ ਸ਼ਾਵਰ ਮੰਤਰ। ਇੱਕ ਆਮ ਕਲਮੇ ਕਲਾਮ ਹੁੰਦੇ ਆ, ਤੰਤਰ ਮੰਤਰ ਹੁੰਦੇ ਨੇ, ਇਹ ਸ਼ਾਵਰ ਮੰਤਰ ਆ। ਜਿਹੜੇ ਸ਼ਾਵਰ ਵਿੱਦਿਆ ਹੁੰਦੀ ਆ ਇਹ ਆਪਣੇ ਆਪ 'ਚ ਸਿੱਧ ਹੁੰਦੀ ਆ। ਜਿਹੜੇ ਆਮ ਕਲਮੇ ਕਲਾਮ ਮੰਤਰ ਤੰਤਰ ਹੁੰਦੇ ਨੇ ਉਹਨਾਂ ਨੂੰ ਸਿੱਧ ਕਰਨ ਦੇ ਲਈ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਪੈਂਦੀ ਹੈ। ਜਿਹੜੇ ਸ਼ਾਵਰ ਮੰਤਰ ਹੁੰਦੇ ਨੇ ਇਹ ਆਪਣੇ ਆਪ 'ਚ ਸਿੱਧ ਮੰਤਰ ਹੁੰਦੇ ਨੇ। ਸਿਰਫ ਕੁਛ ਇੱਕ ਟਾਈਮ ਬੰਨ੍ਹਵਾਂ ਟਾਈਮ ਦੇ ਕੇ ਇਹਨਾਂ ਨੂੰ ਤੁਸੀਂ ਡਾਇਰੈਕਟ ਚਲਾ ਸਕਦੇ ਹੋ। ਬਹੁਤ ਤੇਜ਼ੀ ਦੇ ਨਾਲ ਇਹ ਸਿੱਧ ਹੋ ਜਾਂਦੇ ਨੇ। ਸੋ ਇਸ ਕਲਮੇ ਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ, ਪੂਰੀ ਵਿਧੀ ਵੀ ਦੱਸਾਂਗੇ ਕਿਵੇਂ ਇਹ ਕਰਨਾ ਆ, ਕਿਹੜੇ ਦਿਨ ਤੋਂ ਕਰਨਾ ਹੈ, ਕੀ ਕੀ ਇਹਦੀ ਹਾਜ਼ਰੀ ਪੁਜਾਰੀ ਦੇਣੀ ਆ, ਕਿਵੇਂ ਇਹਨੂੰ ਚਲਾਉਣਾ, ਕਿਵੇਂ ਪਹਿਰਾ ਲਾਉਣਾ, ਸਾਰਾ ਕੁਝ ਤੁਹਾਨੂੰ ਅਸੀਂ ਦੱਸਾਂਗੇ। ਸੋ ਉਸ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਵੀ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਗੱਲ ਕਰ ਲੈਂਦੇ ਹਾਂ Hanuman ji ਬਾਰੇ, ਹੈ ਨਾ। Hanuman ji ਜਿਹੜੇ ਕਲਯੁੱਗ ਦੇ ਦੇਵਤਾ ਨੇ, ਸਭ ਤੋਂ ਪ੍ਰਭਾਵ ਪ੍ਰਭਾਵਕਾਰੀ ਤੇ ਲਾਭਕਾਰੀ ਦੇਵਤਾ ਇਸ ਟਾਈਮ ਦੇ Hanuman ji ਨੇ। Hanuman ji ਨੂੰ ਅਕਸਰ ਤੁਸੀਂ ਦੇਖਿਆ ਹੋਣਾ ਜਾਂ ਤਾਂ ਭਲਵਾਨ ਜ਼ਿਆਦਾ ਮੰਨਦੇ ਹੁੰਦੇ ਆ, ਜਾਂ ਜਿਹੜੇ ਜਤੀ ਸਤੀ ਹੁੰਦੇ ਆ, ਜਾਂ ਜਿਹੜੇ ਬੋਡੀ ਬਿਲਡਰ ਜਿੰਮ ਜੁਮ ਵਾਲੇ ਹੁੰਦੇ ਆ, ਜ਼ਿਆਦਾ ਲੋਕ ਇਹਨਾਂ ਨੂੰ ਮੰਨਦੇ ਆ, ਹਨਾ। ਤੇ ਆਮ ਦੁਨੀਆ ਵੀ ਕਈ ਲੋਕ ਬਹੁਤ ਜ਼ਿਆਦਾ ਮੰਨਦੇ ਆ ਤੇ ਇਹਦੇ ਨਾਲ ਪੁੱਛਾਂ ਵੀ ਕੱਢਦੇ ਨੇ ਤੇ ਲੋਕਾਂ ਦੇ ਤੰਤਰ ਮੰਤਰਾਂ ਦੀ ਕਾਟ ਵੀ ਇਹਦੇ ਨਾਲ ਹੀ ਕਰਦੇ ਨੇ। ਜੋ ਵੀ ਗੱਦੀ ਚਲਾਉਣੀ ਹੁੰਦੀ ਆ, ਸੰਗਤ ਸਾਂਭਣੀ, ਇਹਦੇ ਨਾਲ ਬਹੁਤ ਕੁਛ ਕਰਦੇ ਨੇ। ਤੇ ਇਹ ਦੇਵਤਾ ਹਰੇਕ ਤਰ੍ਹਾਂ ਦਾ ਕੰਮ ਕਰ ਦਿੰਦਾ ਆ। ਬਸ ਇਹਨੂੰ ਸਿੱਧ ਕਰਨ ਦਾ ਢੰਗ ਹੋਣਾ ਚਾਹੀਦਾ ਆ ਤੇ ਸਿੱਧ ਕਰਨ ਦੇ ਲਈ ਪੂਰਾ ਕੰਟਰੋਲ 'ਚ ਰਹਿਣਾ ਪੈਂਦਾ, ਆਪਣੇ ਆਪ ਨੂੰ ਇੱਕ ਕਾਨੂੰਨ ਦੇ ਦਾਇਰੇ ਦੇ ਵਿੱਚ ਰੱਖਣਾ ਪੈਂਦਾ ਆ। ਸੋ ਸਾਰਾ ਕੁਝ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਇਹਨੂੰ ਸਿੱਧ ਕਰਨ ਦੇ ਲਈ ਤੁਸੀਂ ਕਿਸੇ ਵੀ ਸ਼ਨੀਵਾਰ ਜਾਂ ਮੰਗਲਵਾਰ ਸ਼ੁਰੂਆਤ ਕਰਨੀ ਆ। ਤੁਸੀਂ ਕਿਸੇ ਵੀ ਸ਼ਨੀਵਾਰ ਜਾਂ ਮੰਗਲਵਾਰ, ਸਿਰਫ ਮੰਗਲਵਾਰ ਕਰ ਲਵੋ ਤਾਂ ਜ਼ਿਆਦਾ ਵਧੀਆ ਗੱਲ ਆ। ਤੇ ਇਹਦੀਆਂ ਦੋ ਸ਼ਰਤਾਂ ਹੋਰ ਨੇ। ਅਗਰ ਤੁਸੀਂ ਇਹਨੂੰ ਜਿਵੇਂ ਰੁਦਰ ਰੂਪ 'ਚ ਚਲਾਉਣਾ, ਜਿਵੇਂ ਵਿਰਾਟ ਰੂਪ ਹੁੰਦਾ ਨਾ Hanuman ji ਦਾ, ਇੱਕ ਹੁੰਦਾ ਨੋਰਮਲ ਰੂਪ, ਤੇ ਜੇ ਵਿਰਾਟ ਰੂਪ 'ਚ ਚਲਾਉਣਾ ਤੁਸੀਂ ਹਨੇਰ ਦੇ ਮੰਗਲਵਾਰ ਜਾਂ ਸ਼ਨੀਵਾਰ ਸ਼ੁਰੂ ਕਰਿਓ। ਜੇ ਤੁਸੀਂ ਇਹਨੂੰ ਨੋਰਮਲ ਆਮ ਰੂਪ ਦੇ ਵਿੱਚ ਚਲਾਉਣਾ ਆ, ਵਿਰਾਟ ਰੂਪ 'ਚ ਨਹੀਂ ਚਲਾਉਣਾ, ਤਾਂ ਤੁਸੀਂ ਇਹਨੂੰ ਚਾਨਣ ਦੇ ਕਿਸੇ ਮੰਗਲਵਾਰ ਜਾਂ ਸ਼ਨੀਵਾਰ ਸ਼ੁਰੂ ਕਰ ਸਕਦੇ ਹੋ। ਇੱਕ ਗੱਲ ਇਹਦੇ ਵਿੱਚ ਧਿਆਨ ਰੱਖਿਓ, ਇਹ ਸ਼ਾਵਰ ਮੰਤਰ ਆ, ਇਹਨੇ ਇਹ ਨਹੀਂ ਹੈ ਵੀ ਕੁਛ ਦਿਨ ਲਾਉਣੇ ਆ ਨਾ ਜਾਂ ਕੁਛ ਟਾਈਮ ਲਾ ਕੇ ਫੇਰ ਤੁਹਾਨੂੰ ਦਰਸ਼ਨ ਦਿਦਾਰੇ ਦਊਗਾ ਜਾਂ ਤੁਹਾਨੂੰ ਹਲਚਲ ਮਹਿਸੂਸ ਹੋਊਗੀ। ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਤੁਸੀਂ ਇਹਨੂੰ ਸ਼ੁਰੂ ਕਰਨਾ, ਉੱਦਣ ਹੀ ਤੁਹਾਨੂੰ ਇਹਨੇ ਕੋਈ ਨਾ ਕੋਈ ਨਜ਼ਾਰਾ, ਕੋਈ ਨਾ ਕੋਈ ਕੌਤਕ ਦਿਖਾਈ ਦੇਣਾ, ਠੀਕ ਹੈ ਜੀ, ਕਿਉਂਕਿ ਸ਼ਾਵਰ ਮੰਤਰ ਬਹੁਤ ਜ਼ਿਆਦਾ ਤੇਜ਼ ਹੁੰਦੇ ਆ। ਸ਼ਾਵਰ ਮੰਤਰਾਂ ਦੀ ਪਛਾਣ ਵੀ ਕਈ ਲੋਕਾਂ ਨੂੰ ਨਹੀਂ ਹੁੰਦੀ ਕਿ ਸ਼ਾਵਰ ਮੰਤਰ ਕਿਹੜਾ, ਕਲਮਾ ਕਿਹੜਾ, ਤੰਤਰ ਕਿਹੜਾ, ਮੰਤਰ ਕਿਹੜਾ। ਸ਼ਾਵਰ ਮੰਤਰ ਦੀ ਸਭ ਤੋਂ ਲਹਿਦੀ ਪਛਾਣ ਹੁੰਦੀ ਆ ਕਿ ਉਹਦੇ ਵਿੱਚ ਦੁਹਾਈ ਲਾਈ ਜਾਂਦੀ ਆ, ਜਾਂ ਸਹੁੰ ਦਿੱਤੀ ਜਾਂਦੀ ਆ, ਜਾਂ ਬਚਨ ਦਿੱਤਾ ਜਾਂਦਾ ਆ। ਜਿਵੇਂ ਈਸ਼ਰੋ ਵਾਚਾ, ਪਿੰਡ ਕਾਚਾ, ਫੁਰੇ ਮੰਤਰ ਈਸ਼ਰੋ ਵਾਚਾ, ਇੱਦਾਂ ਦੀਆਂ ਦੁਹਾਈਆਂ ਲਾਈਆਂ ਜਾਂਦੀਆਂ, ਜਾਂ ਸੇਜ 'ਤੇ ਪੈਰ ਧਰੇ, ਹੈ ਨਾ, ਜਾਂ ਮਾਂ ਦਾ ਪੀਤਾ ਦੁੱਧ ਹਰਾਮ ਕਰੇ। ਇਹ ਸ਼ਾਵਰ ਮੰਤਰ ਹੁੰਦੇ ਆ ਜਿਹਦੇ ਵਿੱਚ ਆਪਾਂ ਨੂੰ ਬਚਨਾਂ ਦੇ ਵਿੱਚ ਲਿਆ ਜਾਂਦਾ, ਇੱਕ ਤਰ੍ਹਾਂ ਦੀ ਸਹੁੰ ਦੇ ਵਿੱਚ ਲਿਆ ਜਾਂਦਾ। ਇਹ ਸ਼ਾਵਰ ਮੰਤਰ ਹੁੰਦੇ ਆ ਜਿਹੜੇ ਇੱਕ ਨਾਲ ਜਿਹਦੇ ਵਿੱਚ ਦੁਹਾਈ ਲਾਈ ਜਾਂਦੀ ਆ। ਠੀਕ ਆ ਜੀ। ਸ਼ਾਵਰ ਮੰਤਰ ਦੀ ਤੁਹਾਨੂੰ ਪਛਾਣ ਹੋਊਗੀ, ਹੋਰ ਹੀ ਬਹੁਤ ਤਰ੍ਹਾਂ ਦੀਆਂ ਪਛਾਣਾਂ ਹੁੰਦੀਆਂ ਤੇ ਹਰੇਕ ਤੰਤਰ ਮੰਤਰ ਦੀ ਤੁਹਾਨੂੰ ਹੌਲੀ ਹੌਲੀ ਪਛਾਣ ਵੀ ਦੱਸੂੰਗਾ, ਉਹਦੀਆਂ ਅਲੱਗ ਵੀਡੀਓ ਬਣਾ ਦੂੰਗਾ। ਤੇ ਤੁਸੀਂ ਮੈਂ ਤੁਹਾਨੂੰ ਦੱਸਤਾ ਵੀ ਇਹ ਜੇ ਤੁਸੀਂ ਰੁਦਰ ਰੂਪ 'ਚ ਚਲਾਉਣਾ ਤਾਂ ਹਨੇਰ ਦੇ ਮੰਗਲਵਾਰ ਸ਼ਨੀਵਾਰ ਚਲਾਇਓ, ਸ਼ੁਰੂ ਕਰਿਓ। ਜੇ ਤੁਸੀਂ ਇਹਨੂੰ ਸਾਤਵਿਕ ਰੂਪ 'ਚ ਚਲਾਉਣਾ ਹੈ ਨਾਰਮਲ, ਤਾਂ ਫਿਰ ਤੁਸੀਂ ਇਹਨੂੰ ਚਾਨਣ ਦੇ ਕਿਸੇ ਹੀ ਮੰਗਲਵਾਰ ਜਾਂ ਸ਼ਨੀਵਾਰ ਸ਼ੁਰੂ ਕਰ ਸਕਦੇ ਹੋ। ਜਿਸ ਦਿਨ ਇਹਨੂੰ ਸ਼ੁਰੂ ਕਰਨਾ ਆ, ਤੁਹਾਨੂੰ ਜ਼ਿਆਦਾ ਕਿਸੇ ਮੰਦਰ ਦੇ ਵਿੱਚ ਹਨੂਮਾਨ ਦੀ ਇੱਥੇ ਮੂਰਤੀ ਲੱਗੀ ਹੋਵੇ ਉੱਥੇ ਜਾਇਓ, ਜਾਂ ਫਿਰ ਤੁਸੀਂ ਆਪਦੇ ਘਰੇ Hanuman ji ਦਾ ਸਰੂਪ ਲਾ ਸਕਦੇ ਹੋ, ਜ਼ਿਆਦਾ ਵਧੀਆ ਆ। ਠੀਕ ਆ ਜੀ। ਅਗਰ ਨਹੀਂ ਵੀ ਲਾ ਸਕਦੇ ਤਾਂ Hanuman ji ਦੀ ਇੱਕ ਫੋਟੋ ਲਾ ਲਿਓ ਤੇ ਉੱਤੇ ਤੁਸੀਂ ਜਾਂ ਜੇ ਮੰਦਰ ਜਾਂਦੇ ਹੋ ਤਾਂ ਉਹਦਾ ਸੁਣ ਲਓ ਪਹਿਲਾਂ ਤੁਸੀਂ ਉੱਥੇ ਕਰਕੇ ਕੀ ਆਉਣਾ ਆ। ਇੱਕ ਤੁਸੀਂ ਸੰਧੂਰ ਲੈ ਕੇ ਜਾਣਾ, Hanuman ji ਨੂੰ ਜਿਹੜਾ ਸੰਧੂਰ ਲੱਗਦਾ ਲਾਲ ਜਿਹੇ ਰੰਗ ਦਾ, ਔਰੰਜ ਕਲਰ ਦਾ ਹੁੰਦਾ ਆ, ਗੇਰੂ ਰੰਗਾ ਵੀ ਕਹਿ ਦਿੰਦੇ ਆ, ਉਹ ਤੁਸੀਂ ਲੈ ਕੇ ਜਾਣਾ ਉੱਥੇ। ਮੂਰਤੀ ਨੂੰ ਤੁਸੀਂ ਸੰਧੂਰ ਲਾਉਣਾ, ਠੀਕ ਆ ਜੀ। ਨਾਲ ਇੱਕ ਤੁਸੀਂ ਚੋਲਾ ਚੜਾਉਣਾ, Hanuman ji ਨੇ ਇੱਕ ਚੋਲਾ ਚੜਾਉਣਾ ਆ ਤੇ ਨਾਲ ਤੁਸੀਂ ਖੜਾਵਾਂ ਰੱਖਣੀਆਂ। ਜੇ ਖੜਾਵਾਂ ਨਹੀਂ ਪਤਾ, ਜਿਵੇਂ ਲੱਕੜ ਦੀਆਂ ਤੁਸੀਂ ਦੇਖੀਆਂ ਹੋਣੀਆਂ ਮੰਦਰਾਂ ਦੇ ਵਿੱਚ ਚੱਪਲਾਂ ਜਿਹੀਆਂ ਪਈਆਂ ਹੁੰਦੀਆਂ ਲੱਕੜ ਦੀਆਂ, ਉਹਨੂੰ ਖੜਾਵਾਂ ਕਹਿ ਦਿੰਦੇ ਆ, ਠੀਕ ਆ ਜੀ। ਰਿਸ਼ੀ ਮੁਨੀ ਦੇਵੀ ਦੇਵਤੇ ਉਹੀ ਪਾਉਂਦੇ ਹੁੰਦੇ ਸੀਗੇ, ਉਹ ਤੁਸੀਂ ਨਾਲ ਚੜਾਉਣੀਆਂ ਉੱਥੇ। ਦੋ ਲੱਡੂ ਚੜਾਉਣੇ ਆ, ਨਾਲ ਝੰਡਾ, ਝੰਡਾ ਜ਼ਰੂਰੀ ਆ ਚੜਾਉਣਾ, ਤੇ ਜਿਹੜੇ ਵੈਸੇ ਸਮਾਨ ਸਾਰਾ ਹੀ ਜ਼ਰੂਰੀ ਆ, ਝੰਡਾ ਵਿੱਚ ਲਾਜ਼ਮੀ ਰੱਖਿਓ। ਤੇ ਇਹ ਕੰਮ ਤੁਸੀਂ ਪਹਿਲੇ ਮੰਗਲਵਾਰ ਜਾਂ ਸ਼ਨੀਵਾਰ ਤੁਸੀਂ ਕਰਕੇ ਹੀ ਜਾਣਾ, ਹਨੇਰ ਦੇ ਸ਼ੁਰੂ ਕਰਨਾ ਤਾਂ ਵੀ, ਚਾਨਣ ਦੇ 'ਚ ਕਰਨਾ ਤਾਂ ਵੀ, ਠੀਕ ਆ। ਮੰਗਲਵਾਰ ਜਾਂ ਸ਼ਨੀਵਾਰ ਜਿਸ ਦਿਨ ਵੀ ਸ਼ੁਰੂ ਕਰਦੇ ਤੁਸੀਂ ਇਹ ਸਮਾਨ ਜ਼ਰੂਰ ਲੈ ਕੇ ਜਾਣਾ ਆ। ਤੇ ਲਾਲ ਹੀ ਤੁਸੀਂ ਕੱਪੜੇ ਪਾਉਣੇ ਆ, ਠੀਕ ਆ ਜੀ। ਲਾਲ ਹੀ ਕੱਪੜੇ ਪਾਉਣੇ ਆ ਤੇ ਮੰਗਲਵਾਰ ਦੇ ਵਰਤ ਰੱਖਣੇ ਆ ਤੇ ਲਾਲ ਚੰਦਨ ਦੀ ਮਾਲਾ ਦੇ ਉੱਤੇ ਹੀ ਇਹਨੂੰ ਜਪਣਾ ਆ, ਠੀਕ ਆ ਜੀ। ਲਾਲ ਚੰਦਨ ਦੀ ਮਾਲਾ ਅਗਰ ਤੁਹਾਨੂੰ ਕਿਤੋਂ ਨਹੀਂ ਮਿਲਦੀ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦੇ ਦੂੰਗਾ ਉਸ ਵੈਬਸਾਈਟ ਦਾ, ਫਲਿੱਪਕਾਰਟ ਦਾ, ਮੀਸ਼ੋ ਦਾ, ਐਮਾਜ਼ੋਨ ਦਾ, ਕਿਸੇ ਦਾ ਵੀ ਦੇਖ ਕੇ ਤੇ ਉੱਥੋਂ ਤੁਸੀਂ ਜਾ ਕੇ ਔਡਰ ਕਰ ਦਿਓ ਤਾਂ ਤੁਹਾਨੂੰ ਉਹ ਪ੍ਰੋਵਾਈਡ ਹੋ ਜਾਊਗੀ ਲਾਲ ਚੰਦਨ ਦੀ ਮਾਲਾ। ਲਾਲ ਚੰਦਨ ਦੀ ਮਾਲਾ ਇਹਦੇ ਵਿੱਚ ਕੰਪਲਸਰੀ ਆ, ਠੀਕ ਆ ਜੀ। ਤੇ ਲਾਲ ਹੀ ਤੁਸੀਂ ਆਸਣ ਲੈਣਾ ਆ, ਠੀਕ ਆ ਜੀ। ਇੰਨਾ ਕੁ ਕੰਮ ਤੁਸੀਂ ਇਹ ਕਰਨਾ ਹੀ ਕਰਨਾ ਆ। ਤੇ ਦੂਜੀ ਗੱਲ ਆ, ਇਹਦੇ ਵਿੱਚ ਤੁਸੀਂ ਬਿਲਕੁਲ ਹੀ ਜੱਤ ਸੱਤ ਰਹਿਣਾ ਆ। ਇਹਨੂੰ ਲਗਾਤਾਰ ਤੁਸੀਂ ਸਵਾ ਮਹੀਨਾ ਨਹੀਂ, ਪੂਰੇ ਤਿੰਨ ਮਹੀਨੇ ਕਰਨਾ ਆ, ਯਾਨੀ ਕਿ ਨੱਬੇ ਦਿਨ, ਠੀਕ ਆ ਜੀ। ਇੱਕ ਤਾਂ ਹੁੰਦਾ ਨਾ ਇਕਤਾਲੀਆਂ ਦਿਨਾਂ ਦਾ ਜਾਂ ਦਸਾਂ ਬਾਰਾਂ ਦਿਨਾਂ ਦਾ, ਇਹਨੇ ਚੱਲ ਤੁਹਾਡਾ ਪਹਿਲੇ ਦਿਨ ਤੋਂ ਹੀ ਪੈਣਾ ਆ। ਤੁਸੀਂ ਪਹਿਲੇ ਦਿਨ ਤੋਂ ਜਦੋਂ ਮਰਜ਼ੀ ਇਹਨੂੰ ਟਰਾਈ ਕਰਕੇ ਦੇਖ ਲਓ, ਤੁਹਾਡਾ ਜਿੰਨੀ ਕੁ ਪਾਵਰ ਤੁਸੀਂ ਕਰੋਗੇ ਉਨੀ ਕੁ ਨਾਲ ਇਹਨੇ ਚੱਲੀ ਜਾਣਾ। ਪਰ ਅਜ਼ਮਾਇਓ ਨਾ, ਕਿਉਂਕਿ ਪਹਿਲਾਂ ਪਹਿਲਾਂ ਜਿੰਨੀ ਐਨਰਜੀ ਤੁਸੀਂ ਕ੍ਰੀਏਟ ਕਰੋਗੇ ਉਨੀ ਐਨਰਜੀ ਵੇਸਟ ਕਰੀ ਜਾਓਗੇ, ਉਹਦਾ ਫਾਇਦਾ ਕੋਈ ਨਹੀਂ।
ਤਿੰਨ ਮਹੀਨੇ ਤੁਸੀਂ ਇਹਨੂੰ ਲਗਾਤਾਰ ਕਰਨਾ ਬਿਨ ਨਾਗੇ, ਔਰ ਹਰ ਮੰਗਲਵਾਰ ਤੁਸੀਂ ਵਰਤ ਰੱਖਣਾ Hanuman ji ਦੇ ਨਾਂ ਦਾ। ਤੇ ਨਾਲ ਦੀ ਨਾਲ ਹੋ ਸਕੇ ਤੁਹਾਡੇ ਨੇੜੇ ਤੇੜੇ ਕਿਤੇ ਵੀ ਬਾਂਦਰ ਸੇਨਾ, ਬਾਨਰ ਸੇਨਾ ਜਿਹਨੂੰ ਬਾਂਦਰ ਕਹਿ ਦਿੰਦੇ ਆ, ਅਗਰ ਉਹ ਤੁਹਾਡੇ ਨੇੜੇ ਤੇੜੇ ਕਿਤੇ ਵੀ ਤੁਹਾਨੂੰ ਮਿਲਦੇ ਨੇ ਤਾਂ ਉਹਨਾਂ ਨੂੰ ਗੁੜ ਚਣੇ ਦੇ ਸਕਦੇ ਹੋ। ਠੀਕ ਆ ਜੀ। ਮੰਦਰ ਵੀ ਵੈਸੇ ਚੜ੍ਹਾ ਸਕਦੇ ਹੋ Hanuman ji ਦੇ ਸਰੂਪ ਦੇ ਕੋਲ, ਨਹੀਂ ਤਾਂ ਜੇ ਤੁਹਾਨੂੰ ਕਿਤੇ ਮਿਲਦੇ ਆ ਤਾਂ ਉਹਨਾਂ ਨੂੰ ਤੁਸੀਂ ਗੁੜ ਚਣੇ ਦੇ ਸਕਦੇ ਹੋ। ਗਾਲ ਵਾਲ ਨਹੀਂ ਕੱਢਣੀ, ਕੋਈ ਉਹਨਾਂ ਨੂੰ ਮਾੜਾ ਨਹੀਂ ਬੋਲਣਾ, ਕੋਈ ਦਬਕਾ ਝਟਕਾ ਨਹੀਂ ਮਾਰਨਾ। ਠੀਕ ਆ ਜੀ। ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਆ। ਇਸ ਮੰਤਰ ਦੀਆਂ ਰੋਜ਼ ਤੁਸੀਂ ਦਸ ਮਾਲਾਂ ਬਿਨ ਨਾਗਾ ਕੱਢਣੀਆਂ ਆ। ਦਸ ਮਾਲਾਂ ਤੁਹਾਡੀਆਂ ਰੋਜ਼ ਦੀਆਂ ਹੋਣੀਆਂ ਚਾਹੀਦੀਆਂ ਆ ਤੇ ਨੱਬੇ ਦਿਨ ਦਾ ਤੁਹਾਡਾ ਇਹ ਜਾਪ ਚੱਲੂਗਾ। ਨੱਬੇ ਦਿਨ ਦੀ ਤੁਹਾਡੀ ਸੇਵਾ ਹੋਊਗੀ, ਯਾਨੀ ਤਿੰਨ ਮਹੀਨੇ ਦੀ। ਠੀਕ ਆ ਜੀ। ਜਤੀ ਸਤੀ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਿਤੇ ਵਹਿਮ ਰੱਖੋ ਵੀ ਕੋਈ ਗੱਲ ਨਹੀਂ, ਇੱਥੇ ਕਿਹੜਾ ਪਤਾ ਲੱਗਦਾ ਹਨਾ ਵੀ ਇੰਨੀ ਗਲਤੀ ਕਰ ਲਈ ਜੇ ਉਹ, ਇੱਦਾਂ ਦਾ ਕੁਛ ਨਹੀਂ ਚੱਲਣਾ ਵੀਰੋ। ਬਿਲਕੁਲ ਸਾਫ਼ ਸੁਥਰੇ ਰਹਿਣਾ ਪੈਣਾ ਆ, ਬਿਲਕੁਲ ਸਾਫ਼ ਸੁਥਰੇ, ਕਿਉਂਕਿ ਇਹਦੇ ਵਿੱਚ ਜੇ ਇੱਦਾਂ ਦੀ ਕੋਈ ਗਲਤੀ ਬਲਤੀ ਹੋ ਗਈ ਤਾਂ ਲੱਤ ਬਾਂਹ ਟੁੱਟਣ ਲੱਗੀ ਮਿੰਟ ਪੰਜੇ ਲੱਗਦੀ ਹੁੰਦੀ ਆ। ਠੀਕ ਆ। ਜਿਹੜੇ ਜਾਣਦੇ ਨੇ, ਜਿਹੜੇ ਇਹਨਾਂ ਚੀਜ਼ਾਂ ਨੂੰ ਕਰਦੇ ਆ, ਉਹਨਾਂ ਨੂੰ ਜ਼ਿਆਦਾ ਪਤਾ ਆ। ਇਹ 'ਤੇ ਪੁੱਛ ਗਿੱਛ ਕਰ ਲਿਓ ਤੇ ਗੁਰੂ ਹੋਣਾ ਤੁਹਾਡਾ ਜ਼ਿਆਦਾ ਲਾਜ਼ਮੀ ਆ, ਗੁਰੂ ਤੋਂ ਬਿਨਾਂ ਨਾ ਕਰਿਓ। ਸੋ ਆ ਜਾਓ ਹੁਣ ਕਲਮਾ ਕਲਾਮ ਤੁਸੀਂ ਇਹ ਨੋਟ ਕਰ ਲਓ, ਸੌਰੀ ਜੋ ਮੰਤਰ ਆ ਸ਼ਾਵਰ ਮੰਤਰ, ਇਹਨੂੰ ਨੋਟ ਕਰ ਲਓ ਹੁਣ। ਸੋ ਮੰਤਰ ਇਸ ਤਰ੍ਹਾਂ ਜੀ: ਓਮ ਹਨੂਮਾਨ ਪਹਿਲਵਾਨ, ਬਾਰਾਂ ਵਰਸ਼ ਕਾ ਜਵਾਨ, ਹੱਥ ਮੇ ਲੱਡੂ ਮੁਖ ਮੇ ਪਾਨ, ਆਓ ਆਓ ਬਾਬਾ ਹਨੂਮਾਨ, ਨਾ ਆਓ ਤੋ ਦੁਹਾਈ ਮਹਾਦੇਵ ਗੋਰਾ ਪਾਰਬਤੀ ਕੀ, ਸ਼ਬਦ ਸਾਚਾ ਪਿੰਡ ਕਾਚਾ, ਫੁਰੋ ਮੰਤਰ ਈਸ਼ਰੋ ਵਾਚਾ। ਬਸ ਇੰਨਾ ਕੁ ਇਹ ਕਲਾ ਮੰਤਰ ਆ, ਸ਼ਾਵਰ ਮੰਤਰ ਆ, ਇਹ ਆਪਣੇ ਆਪ 'ਚ ਸਿੱਧ ਹੁੰਦੇ ਨੇ। ਤੁਸੀਂ ਇਸ ਕਲਮੇ ਨੂੰ ਪਹਿਲਾਂ ਮੂੰਹ ਜ਼ਬਾਨੀ ਕੰਠ ਕਰ ਲੈਣਾ। ਜਦੋਂ ਕੰਠ ਕਰਨਾ, ਇਹਨੂੰ ਆਮ ਵੀ ਪੜ੍ਹਨਾ ਤਾਂ ਨਹਾ ਧੋ ਕੇ ਸਾਫ਼ ਸੁਥਰੇ ਹੋ ਕੇ ਕਿਤੇ ਧੂਪ ਬੱਤੀ ਵਾਲੀ ਜਗ੍ਹਾ 'ਤੇ ਬਹਿ ਕੇ ਹੀ ਪੜ੍ਹਿਓ। ਠੀਕ ਆ ਜੀ। ਮੂੰਹ ਜ਼ਬਾਨੀ ਐਨ ਯਾਦ ਕਰਕੇ ਫੇਰ ਤੁਸੀਂ ਇਹਦੀਆਂ ਦਸ ਦਸ ਮਾਲਾਂ ਸ਼ਨੀਵਾਰ ਜਾਂ ਐਤਵਾਰ, ਮੰਗਲਵਾਰ, ਤੁਸੀਂ ਜਿਹੜੇ ਦਿਨ ਵੀ ਇਹਨੂੰ ਸ਼ੁਰੂ ਕਰਦੇ ਹੋ ਉਸ ਦਿਨ ਤੋਂ ਲੈ ਕੇ ਨੱਬੇ ਦਿਨ ਤੱਕ ਤੁਸੀਂ ਕਰਨੀ ਆ। ਮੰਗਲਵਾਰ ਦੇ ਵਰਤ ਰੱਖਣੇ। ਅਗਰ ਫੇਰ ਵੀ ਵਿੱਚ ਕਿਸੇ ਨੂੰ ਨਹੀਂ ਕੋਈ ਚੀਜ਼ ਸਮਝ ਲੱਗਦੀ ਤਾਂ ਸਾਨੂੰ ਮੈਸੇਜ ਕਰਕੇ, ਕਮੈਂਟ ਕਰਕੇ ਦੱਸ ਸਕਦੇ ਹੋ, ਪੁੱਛ ਸਕਦੇ ਹੋ। ਠੀਕ ਹੈ ਜੀ। ਸਾਡੇ ਨਾਲ ਕੋਈ ਰਾਬਤਾ ਕਰਨਾ ਚਾਹੁੰਦਾ, ਗੱਲਬਾਤ ਕਰਨਾ ਚਾਹੁੰਦਾ ਤਾਂ ਸਾਡਾ ਇੰਸਟਾਗ੍ਰਾਮ ਚੈਨਲ ਆ ਜੀ Panj peer sarkar zero ਸੱਤ ਸੌ ਛਿਆਸੀ, ਸੇਮ ਹੀ ਡੀ ਪੀ ਲੱਗੀ ਹੋਈ ਆ YouTube ਵਾਲੀ, ਉੱਤੇ ਵੀ ਡੀ ਪੀ ਇੰਸਟਾਗ੍ਰਾਮ 'ਤੇ ਹੀ ਲੱਗੀ ਆ, ਜਾ ਕੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਅਤੇ ਇਹਦੇ ਵਿੱਚ ਜਿਵੇਂ ਅਸੀਂ ਦੱਸਿਆ ਤੁਹਾਨੂੰ ਲਾਲ ਚੰਦਨ ਦੇ ਮਾਲਾ ਦੀ ਲੋੜ ਪੈਣੀ ਆ। ਅਗਰ ਤੁਹਾਨੂੰ ਉੱਦਾਂ ਕਿਤੋਂ ਮਿਲਦੀ ਆ ਤੁਸੀਂ ਲੈ ਸਕਦੇ ਹੋ, ਅਗਰ ਨਹੀਂ ਮਿਲਦੀ ਤਾਂ ਅਸੀਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਜਿੱਥੇ ਸਾਰਾ ਲਿਖਿਆ ਹੁੰਦਾ, ਥੱਲੇ ਮੋਰ ਲਿਖਿਆ ਹੁੰਦਾ, ਮੋਰ 'ਤੇ ਚੈਨਲ ਦੇ ਕੋਲ ਮੋਰ ਲਿਖਿਆ ਹੁੰਦਾ, ਉੱਤੇ ਕਲਿੱਕ ਕਰਿਓ, ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਸਾਰਾ ਕੁਛ ਮਿਲ ਜੂਗਾ। ਠੀਕ ਆ ਜੀ। ਅਤੇ ਲਿੰਕ ਦਿੱਤੇ ਹੋਏ ਹੁੰਦੇ ਆ, ਜਾ ਕੇ ਤੁਸੀਂ ਕਲਿੱਕ ਕਰਕੇ ਆਪਣੇ ਲੈ ਸਕਦੇ ਹੋ। ਠੀਕ ਹੈ ਜੀ। ਤੁਹਾਨੂੰ ਦਿੱਤੀ ਹੋਈ ਜਾਣਕਾਰੀ, ਸਾਡੇ ਕਲਮੇ ਕਲਾਮ ਮੰਤਰ ਤੰਤਰ ਕਿਵੇਂ ਦੇ ਲੱਗਦੇ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਅੱਗੇ ਆਪਣੇ ਵੀਰਾਂ ਭਾਈਆਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੇ ਇਸ ਲਾਈਨ ਦੇ ਉੱਤੇ ਚੱਲਣਾ ਚਾਹੁੰਦੇ ਹੋ। ਸੋ ਦਿਓ ਇਜਾਜ਼ਤ ਜੀ। ਜੈ।